ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਅੱਜ ਮੈਂ ਬੰਗਿਆਂ ਤੋਂ ਆ ਰਿਹਾ ਸੀਗਾ, ਤਾਂ ਆਹ ਹਨਾ ਜਿਹੜੀ ਉੱਥੇ ਬੁਰਜ ਟਹਿਲ ਦਾਸ ਬੰਨ੍ਹ ਤੇ ਪੱਥਰ ਨਹੀਂ ਜਾ ਰਹੇ ਹੈਗੇ, ਉਹਨਾਂ ਦੀ ਸੇਵਾ ਇੱਥੋਂ ਮੱਲਪੁਰ ਤੋਂ ਚੱਲ ਰਹੀ ਆ ਜਿਹੜੀ, ਉੱਥੇ ਮੈਂ ਪਹੁੰਚਿਆ ਆ। ਇਹ ਮੈਨੂੰ ਇੱਥੇ ਦੱਸਿਆ ਸੇਵਾਦਾਰਾਂ ਨੇ, ਜਿਹੜਾ ਬੰਗਿਆਂ ਵਾਲਾ ਹਨਾ ਪੁਲ ਬਣਿਆ ਸੀਗਾ, ਬਾਕੀ ਪਤਾ ਵੀ ਹੋਣਾ ਇਲਾਕੇ ਦੀਆਂ ਸੰਗਤਾਂ ਨੂੰ ਤਾਂ, ਉਹ ਜਿਹੜੀਆਂ ਖੂਹੀਆਂ ਗਾਲਦੇ ਹੁੰਦੇ ਆ ਕਹਿੰਦੇ, ਬਜ਼ੁਰਗਾਂ ਨੇ ਦੱਸਿਆ ਵੀ ਉਹ ਪੱਥਰ ਸੀਗੇ ਇੱਥੇ ਕੱਢ ਕੱਢ ਕੇ ਸਿੱਟਿਓ। ਤਾਂ ਆਹ ਦੇ ਹੁਣ ਟਰਾਲੀਆਂ ਭਰ ਭਰ ਕੇ ਚੱਲੀਆਂ ਆ, ਜਾਈ ਵੀ ਜਾਂਦੀਆਂ ਆ, ਪਤਾ ਹੀ ਆ ਸੰਗਤਾਂ ਨੂੰ ਹਨਾ ਉੱਥੇ ਨੂੰ। ਤਾਂ ਦੇ ਇਦਾਂ ਪੱਥਰ ਹੈਵੀ ਬਹੁਤ ਆ ਇਹ। ਤਾਂ ਬਾਹਰ ਵੀ ਟਰਾਲੀਆਂ ਖੜੀਆਂ ਆ ਭਰ ਕੇ, ਇਹ ਉੱਥੇ ਨੂੰ ਸੇਵਾ ਚੱਲ ਰਹੀ ਆ ਹੁਣ। ਇਦਾਂ ਟਰਾਲੀਆਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪੱਥਰ ਲੱਦ ਕੇ ਫਿਰ ਇਕੱਠੀਆਂ ਹੀ ਟਰਾਲੀਆਂ 10-10 ਤੋਰ ਲੈਂਦੇ ਆ ਸੇਵਾਦਾਰ। ਆ ਟਿੱਪਰ ਵੀ ਖੜਾ ਆ, ਟਿੱਪਰ ਵੀ ਆਇਓ ਆ ਜਿੱਦਾਂ ਖਾਲੀ ਟਰਾਲੀਆਂ ਨਾਲ ਦੀ ਨਾਲ ਉਹ ਹਨਾ, ਉੱਪਰ ਹੁਣ ਮਿੱਟੀ ਜਿਹੀ ਪਈ ਉਹ ਕਰਕੇ ਆਂਦੇ ਪਰੇ ਕਰ ਕਰਕੇ ਟਰਾਲੀਆਂ 'ਚ ਨਾਲ ਦੀ ਨਾਲ ਭਰੀ ਜਾਂਦੇ ਆ। ਉੱਥੇ ਵੀ ਫਿਰ ਮਸ਼ੀਨਾਂ ਹੀ ਲਾਉਣੀਆਂ, ਕਿਉਂ ਭਾਰੇ ਹੀ ਬਹੁਤ ਹੁੰਦੇ ਆ। ਪਿਛਲੇ ਵਲੌਗਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਆ ਸਾਰਿਆਂ ਨੇ। ਸਤਿ ਸ਼੍ਰੀ ਅਕਾਲ ਭਾਜੀ। ਦੋ ਜਾਂ ਤਿੰਨ ਹੱਦ ਜਾਂਦੇ ਆ, ਜਿਹਨੂੰ ਫਿਰ ਬੈੱਡ ਲੱਗਾ ਉਹਦੇ 'ਚ ਇੱਕ ਅੱਧਾ ਵਾਧੂ ਵੀ ਰੱਖ ਦਿੰਦੇ ਹੋਊਗੇ, ਨਹੀਂ ਤਾਂ ਦੋ ਜਾਂ ਤਿੰਨ ਪੱਥਰ ਜਾਂਦੇ ਆ। ਆਹ ਸਾਰਾ ਇੱਥੋਂ ਖਾਲੀ ਕੀਤਾ ਜਿੱਦਾਂ ਇੱਥੋਂ ਲੈ ਕੇ, ਕਈ ਦਿਨ ਹੋ ਗਏ ਸੇਵਾ ਚੱਲਦੀ ਨੂੰ, ਜੇ ਤੁਸੀਂ ਪਿਛਲੇ ਵਲੌਗਾਂ ਦੇ ਵਿੱਚ ਦੇਖਿਆ ਹੋਊਗਾ। ਆਹ ਦੇਖ, ਇੱਥੋਂ ਹੀ ਜਾਂਦੇ ਆ ਮਿੱਟੀ ਚੋਂ ਕੱਢ ਕੱਢ ਕੇ, ਫਿਰ ਭੇਜੀ ਜਾਂਦੇ ਆ ਉੱਧਰ ਨੂੰ। ਇਹਨਾਂ ਦੇ ਨਾਲ ਹੀ ਉੱਥੇ ਬੰਨ੍ਹ ਲੱਗਣਾ ਆ, ਕਿਉਂਕਿ ਉਹ ਨਹੀਂ ਤਾਂ ਮਿੱਟੀ ਨੂੰ ਤਾਂ ਪਾਣੀ ਫਿਰ ਵਾਢਾ ਲਾਈ ਜਾਂਦਾ ਆ ਹਜੇ। ਇੱਧਰ ਵੀ ਸੇਵਾਦਾਰ ਬੈਠੇ ਆ, ਟਰਾਲੀਆਂ ਲੈ ਕੇ ਆਏ ਆ। ਆਹ ਟਿੱਪਰ ਵੀ ਖੜਾ ਆ ਜਿੱਦਾਂ, ਇਹਦੇ ਵਿੱਚ ਵੀ ਰੱਖੂਗੇ। ਆਹ ਸੇਵਾਦਾਰਾਂ ਨੇ ਮੈਨੂੰ ਦੱਸਿਆ, ਮੁੰਡੇ ਉੱਪਰ ਬੈਠੇ ਆ ਟਰੈਕਟਰ ਤੇ, ਇਹ ਫਾਂਬੜਿਆਂ ਤੋਂ ਆਏ ਆ। ਜਿੱਦਾਂ ਆਹ ਜਿਹੜੀ ਟਰਾਲੀ ਆ ਬੁਰਜ ਟਹਿਲ ਦਾਸ ਤੋਂ ਹੀ ਆਈ ਓ ਆ, ਇਹ ਫਾਂਬੜਿਆਂ ਤੋਂ ਆਏ ਵਾ, ਉੱਧਰੋਂ ਹੀ ਆ ਜਿੱਦਾਂ ਸੇਵਾਦਾਰ ਆਇਓ। ਬਾਕੀ ਉੱਪਰ ਵੀ ਟਰਾਲੀਆਂ ਖੜੀਆਂ ਆ, ਮੈਂ ਤੁਹਾਨੂੰ ਉਹ ਵੀ ਦਿਖਾਲਦਾ ਆ। ਕਾਫੀ ਜਿੱਦਾਂ ਵੇਟ ਹੋ ਜਾਂਦਾ ਤਿੰਨਾਂ ਕੁ ਪੱਥਰਾਂ ਦਾ ਹੀ ਹਨਾ, ਦੇਖਿਆ ਹੀ ਆ ਤੁਸੀਂ ਸਾਰਿਆਂ ਨੇ। ਇਹਨਾਂ ਨੇ ਹੀ ਉੱਥੇ ਬੰਨ੍ਹ ਨੂੰ ਥੋੜਾ ਜਿਹਾ ਜਿੱਦਾਂ ਰੋਕਾ ਲਾਇਆ, ਨਹੀਂ ਤਾਂ ਜਦੋਂ ਕੱਚੀ ਮਿੱਟੀ ਸੱਟਦੇ ਸੀ ਨਾ, ਉਹ ਤਾਂ ਬਸ ਖੁਰੀ ਜਾਂਦੀ ਸੀਗੀ। ਆ ਮੈਨੂੰ ਬਾਬਾ ਜੀ ਹੁਣੀ ਹੁਣੇ ਹੀ ਦੱਸਿਆ ਸੀ ਜਦੋਂ ਮੈਂ ਥੱਲੇ ਜਾਂਦਾ ਸੀ ਥੋੜ੍ਹੀ ਦੇਰ ਪਹਿਲਾਂ, ਇੱਦਾਂ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਵੀ ਹੁਣੇ ਹੀ ਆ ਕੇ ਗਏ ਆ। ਕਹਿੰਦੇ 10 ਕੁ ਮਿੰਟ ਹੀ ਹੋਏ ਆ ਹਜੇ ਇੱਥੋਂ ਗਿਆਂ ਨੂੰ। ਉੱਧਰ ਵੀ ਉਹ ਹੁੰਦੇ ਆ, ਜਿੱਦਣ ਹੁਣ ਆਪਾਂ ਜਾਵਾਂਗੇ ਉੱਦਣ ਉਹਨਾਂ ਦੇ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਵੀ ਕਰਾਵਾਂਗੇ। ਇੱਧਰ ਸੇਵਾਦਾਰ ਬੈਠੇ ਆ ਸਾਰੇ, ਲੰਗਰ ਪ੍ਰਸ਼ਾਦਾ ਇੱਥੇ ਵੀ ਚੱਲੀ ਜਾਂਦਾ ਆ ਨਾਲ ਦੀ ਨਾਲ। ਆਹ ਦੇ ਕਈ ਟਰਾਲੀਆਂ ਚੱਲ ਗਈਆਂ ਆ, ਤਾਂ ਐਦਾਂ ਰੋਡ ਤੇ ਭਰ ਭਰ ਕੇ ਖੜ੍ਹੀਆਂ ਕਰ ਲੈਂਦੇ ਆ, ਫਿਰ ਇਕੱਠੇ ਹੀ 8-10 ਟਰਾਲੀਆਂ ਤੁਰ ਪੈਂਦੀਆਂ, ਕਿਉਂਕਿ ਇੱਕ ਟਰਾਲੀ ਸਿੱਟੀ ਉੱਥੇ ਵੀ ਫਰਕ ਨਹੀਂ ਪੈਂਦਾ। ਇਕੱਠੀਆਂ ਫਿਰ ਜਦੋਂ ਜਾਂਦੀਆਂ ਹਨਾ, ਫਿਰ ਮਸ਼ੀਨਾਂ ਦੇ ਨਾਲ ਲਾ ਕੇ ਉੱਥੇ ਥੋੜ੍ਹਾ ਜਿਹਾ ਫਰਕ ਪੈਂਦਾ ਫਿਰ ਪਾਣੀ ਨੂੰ। ਆਹ ਦੇ ਸੇਵਾਦਾਰ ਇੱਥੇ ਹੁਣ ਦੋ ਟਰਾਲੀਆਂ ਭਰਾ ਕੇ ਹੋਰ ਤਿੰਨ ਖੜ੍ਹ ਗਏ ਆ, ਦੋ ਖੜ੍ਹ ਗਏ ਆ, ਹਾਂ, ਤਿੰਨ ਚਾਰ ਟਰਾਲੀਆਂ ਤਾਂ ਚੱਲ ਗਈਆਂ ਆ। ਤਾਂ ਕਰਕੇ ਫਿਰ ਲੰਗਰ ਪ੍ਰਸ਼ਾਦਾ ਇੱਥੇ ਚੱਲੀ ਜਾਂਦਾ ਆ ਕੰਮ ਨਾਲ ਦੀ ਨਾਲ, ਕਿਉਂਕਿ ਥੱਲੇ ਵੀ ਕਈ ਸੇਵਾਦਾਰ ਲੱਗੇ ਹੁੰਦੇ, ਇੱਥੇ ਵੀ। ਬਾਕੀ ਬਿਜਲੀ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਆ, ਪੱਖਾ ਵੀ ਚੱਲ ਰਿਹਾ ਆ, ਜਨਰੇਟਰ ਰੱਖਿਆ ਆ, ਕਿਉਂਕਿ ਕਈ ਦਿਨ ਹੋ ਗਏ ਇੱਥੋਂ ਸੇਵਾ ਚੱਲਦੀ ਨੂੰ ਹਨਾ, ਪਤਾ ਹੀ ਆ ਸੇਵਾਦਾਰਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਵੀ। ਇਹ ਜਿਹੜਾ ਬੰਗੇ ਬ੍ਰਿਜ ਬਣਿਆ ਨਾ, ਜਿਹੜੀਆਂ ਜਦੋਂ ਪੁਲ ਬਣਦਾ ਸੀ ਉਹਦੇ ਲਈ ਕਹਿੰਦੇ ਖੂਹੀਆਂ ਗਾਲਦੇ ਹੁੰਦੇ ਆ, ਤਾਂ ਉਹ ਪੱਥਰ ਸੀਗੇ ਪਏ, ਉਹ ਆਏ ਰੱਖਿਓ। ਬਾਕੀ ਅੱਜ ਆ ਜੀ ਸੰਗਰਾਂਦ ਦਾ ਸ਼ੁਭ ਤੇ ਪਵਿੱਤਰ ਦਿਹਾੜਾ। ਮੈਂ ਇੱਧਰ ਬੰਗਾ ਸਾਈਡ ਆਇਆ ਸੀਗਾ, ਮੈਂ ਤੁਹਾਨੂੰ ਬਾਅਦ ਚ ਦੱਸਦਾ ਵੀ ਕਿਉਂ ਆਇਆ ਸੀ। ਤਾਂ ਸਵੇਰੇ ਸਵੇਰੇ ਪਹਿਲਾਂ ਮੇਰੇ ਤੋਂ ਗੁਰਦੁਆਰਾ ਸਾਹਿਬ ਜਾ ਨਹੀਂ ਹੋਇਆ, ਮੈਂ ਇੱਧਰ ਨੂੰ ਆਇਆ ਸੀ। ਤਾਂ ਫਿਰ ਮੈਂ ਕਿਹਾ ਚੱਲ ਇੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਬੰਗਾ ਜੀਂਦੋਵਾਲ ਮੱਥਾ ਟੇਕ ਕੇ ਜਾਂਦੇ ਆ। ਅੱਜ ਸੰਗਰਾਂਦ ਦਾ ਦਿਹਾੜਾ ਆ। ਗੁਰਦੁਆਰਾ ਚਰਨ ਕਮਲ ਸਾਹਿਬ ਜੀਂਦੋਵਾਲ ਜੀ, ਬੰਗਾ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਸਰੋਵਰ ਆ ਜੀ। ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਆ। ਵਾਹਿਗੁਰੂ ਭਲੀ ਕਰਨ ਸਾਰੀਆਂ ਸੰਗਤਾਂ ਤੇ। ਨਵਾਂ ਮਹੀਨਾ ਚੜ੍ਹਿਆ ਆ, ਕਿਉਂਕਿ ਪਿਛਲਾ ਮਹੀਨਾ ਤਾਂ ਪੰਜਾਬ ਲਈ ਥੋੜ੍ਹਾ ਜਿਹਾ ਭਾਰੀ ਰਿਹਾ ਆ, ਥੋੜ੍ਹਾ ਭਾਰੀ ਨਹੀਂ, ਬਹੁਤ ਜ਼ਿਆਦਾ ਭਾਰੀ ਰਿਹਾ ਆ। ਨਵਾਂ ਮਹੀਨਾ ਹੁਣ ਚੜ੍ਹਿਆ, ਨਵੇਂ ਮਹੀਨੇ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ, ਕਲਗੀਆਂ ਵਾਲੇ ਪਿਤਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਭਲੀ ਕਰਨ, ਚੜ੍ਹਦੀ ਕਲਾ ਵਾਲਾ ਮਹੀਨਾ ਚੜ੍ਹੇ ਜੀ ਸਾਰੇ ਪੰਜਾਬੀਆਂ ਲਈ। ਪਿਛਲੇ ਮਹੀਨਾ ਬਹੁਤ ਭਾਰੀ ਰਿਹਾ ਸਾਰੇ ਪੰਜਾਬ ਤੇ ਹੀ। ਵਾਹਿਗੁਰੂ ਸੱਚੇ ਪਾਤਸ਼ਾਹ।
ਗੁਰਦੁਆਰਾ ਚਰਨ ਕਮਲ ਸਾਹਿਬ, ਜਿੰਦੋਵਾਲ, ਬੰਗਾ। ਵਾਹਿਗੁਰੂ ਸੱਚੇ ਪਾਤਸ਼ਾਹ ਭਲੀ ਕਰੋ। ਇਹ ਗੁਰਦੁਆਰਾ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ ਜੀ। ਗੁਰਦੁਆਰਾ ਚਰਨ ਕਮਲ ਸਾਹਿਬ, ਬੰਗਾ, ਜਿੰਦੋਵਾਲ। ਇੱਥੇ ਨਾਲ ਹੀ ਜੀ SN college, Sikh national college ਤੇ ਖਾਲਸਾ ਸਕੂਲ ਵੀ ਆ। ਜਦੋਂ ਅਸੀਂ ਵੀ ਪੜ੍ਹਦੇ ਸੀ, ਅਸੀਂ ਦੇਖਿਆ ਵੀ ਬਹੁਤ ਹਨਾ ਸਟੂਡੈਂਟ ਸਵੇਰ ਨੂੰ ਕਲਾਸਾਂ ਸ਼ੁਰੂ ਹੋਣ ਤੋਂ ਪਹਿਲਾਂ ਤੇ ਸਕੂਲ ਜਾਂ ਕਾਲਜ ਤੋਂ ਬਾਅਦ ਇੱਥੇ ਮੱਥਾ ਟੇਕਦੇ ਅਸੀਂ ਦੇਖੇ ਆ। ਐਵਰੀ ਡੇ ਨਿਤਨੇਮ ਹੀ ਸੀ ਉਹਨਾਂ ਦਾ ਹੁੰਦਾ ਬਹੁਤ ਜ਼ਿਆਦਾ। ਅਸੀਂ ਵੀ ਆਉਂਦੇ ਰਹੇ ਹਾਂ, ਪਰ ਕਈ ਵੇਲੇ ਨਹੀਂ ਡੇਲੀ ਆ ਹੁੰਦਾ ਸੀ। ਚਲੋ, ਵਾਹਿਗੁਰੂ ਭਲੀ ਕਰਨ ਸਾਰਿਆਂ ਤੇ। ਇੱਧਰ ਸਰੋਵਰ ਆ ਜੀ, ਇੱਥੇ ਮੱਛੀਆਂ ਵੀ ਆ ਵਿੱਚ ਆਉਂਦੇ ਫਿਰਦੀਆਂ। ਕਈ ਵੇਲੇ ਤਾਂ ਬਹੁਤ ਵਧੀਆ ਸੁਨਹਿਰੀ ਰੰਗ ਦੀਆਂ ਹੁੰਦੀਆਂ ਆ, ਅੱਜ ਪਰ ਆ ਨਹੀਂ ਰਹੀਆਂ, ਗਰਮੀ ਬਹੁਤ ਹੋਈ ਹੋਈ ਨਾ, ਦੁਪਹਿਰਾ ਆ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਛੋਹ ਧਰਤੀ ਆ ਜੀ। ਮੈਂ ਕਿਹਾ ਦਿਖਾਲ ਦਈਏ ਅੱਜ ਵੀਰਾਂ ਭੈਣਾਂ ਨੂੰ ਜਿਹੜੇ ਜਿਹੜੇ ਇੱਥੇ ਪੜ੍ਹੇ ਵੀ ਆ। ਬਾਕੀ ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਸੀਗਾ ਜੀ। ਮੇਰੇ ਤੋਂ ਫਿਰ ਉੱਧਰ ਗੁਰਦੁਆਰਾ ਸਾਹਿਬ ਜਾ ਨਹੀਂ ਸੀ ਹੋਇਆ, ਮੈਂ ਬੰਗਿਆਂ ਨੂੰ ਆਇਆ ਸੀਗਾ। ਉਹ ਮੈਂ ਤੁਹਾਨੂੰ ਦੱਸਦਾ ਹੁਣੇ ਵੀ ਕਿਉਂ ਆਇਆ ਸੀ। ਫਿਰ ਮੈਂ ਕਿਹਾ ਚਲੋ ਇੱਥੇ ਹੀ ਮੱਥਾ ਟੇਕ ਕੇ ਫਿਰ ਹੀ ਜਾਂਦੇ ਆ ਨਵਾਂ ਸ਼ਹਿਰ ਵੱਲ ਨੂੰ। ਇਹ ਆ ਜੀ ਇੱਥੋਂ ਦਾ ਇਤਿਹਾਸ ਲਿਖਿਆ ਆ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦਾ। ਬਾਕੀ ਫੇਰ ਕਿਸੇ ਦਿਨ ਮੈਂ ਪੂਰੀ ਵੀਡੀਓ ਬਣਾ ਦੂੰਗਾ ਇਸ ਗੁਰਦੁਆਰਾ ਸਾਹਿਬ ਤੇ ਫਿਰ, ਹਨਾ। ਕਈ ਵੇਲੇ ਸੰਗਤਾਂ ਨੂੰ ਹੁੰਦਾ ਆ ਵੀ ਪੂਰੀ ਵੀਡੀਓ ਨਹੀਂ ਬਣਾਈ। ਅੱਜ ਮੇਰੇ ਕੋਲ ਟਾਈਮ ਥੋੜ੍ਹਾ ਘੱਟ ਸੀਗਾ।
ਬਾਕੀ ਬੰਗਿਆਂ ਨੂੰ ਅੱਜ ਆਪਾਂ ਤਾਂ ਆਏ ਸੀਗੇ ਜੀ, ਬੰਗਾ ਸਾਈਡ ਨੂੰ ਆ ਅਸੀਂ, ਖਾਸ ਬੰਗਿਆਂ ਤਾਂ ਨਹੀਂ। ਆਪਣੇ ਫਰੈਂਡ ਆ ਦੋ ਤਿੰਨ ਬਾਹਰ, ਉਹਨੀ ਵੀਡੀਓ ਦੇਖੀ ਸੀ ਜਿਹੜੀ ਮੈਂ ਇੱਕ ਦਿਨ ਪਾਈ ਸੀ ਵੀ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਕੱਪੜੇ ਬਿਸਤਰਿਆਂ ਦੀ ਸੇਵਾ ਕੀਤੀ ਜਾ ਰਹੀ ਆ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ। ਤਾਂ ਉਹਨਾਂ ਦਾ ਫਿਰ ਫੋਨ ਆਇਆ ਸੀਗਾ, ਕਹਿੰਦੇ ਵੀ ਘਰਦਿਆਂ ਤੋਂ ਤਾਂ ਹੁਣ ਅਪੜਾ ਨਹੀਂ ਹੋਣੇ, ਏਦਾਂ ਪਹੁੰਚ ਨਹੀਂ ਹੋਣਾ, ਸਿਆਣੇ ਆ, ਵੀ ਜਾ ਕੇ ਵੀ ਜੇ ਤੂੰ ਲੈ ਆਉਂਗਾ ਹਨਾ, ਵੀ ਮਾਤਾ ਨੂੰ ਉਹਨੂੰ ਗੱਲ ਕੀਤੀ ਹੋਣੀ ਆ। ਕਹਿੰਦੇ ਮਾਤਾ ਕਹਿੰਦੀ ਸੀ ਕੋਈ ਨਹੀਂ ਵੀ ਵਾਧੂ ਆ, ਲੈ ਜਾਣ ਹਨਾ, ਵੀ ਕੱਪੜੇ ਤਾਂ ਬਹੁਤ ਆ ਪਏ ਬਿਸਤਰੇ। ਤਾਂ ਫਿਰ ਅੱਜ ਮੈਂ ਇੱਕ ਪਾਸੇ ਹੀ ਜਾ ਕੇ ਆਇਆ, ਇੱਕ ਆਪਣਾ ਸੱਜਣ ਹੋਰ ਆ, ਉਹਨਾਂ ਵੱਲ ਜਾ ਨਹੀਂ ਹੋਇਆ ਕਿਉਂਕਿ ਗੱਡੀ ਦੇ ਵਿੱਚ ਕਾਫੀ ਹੋ ਗਿਆ ਸੀ, ਮੈਨੂੰ ਲੱਗਦਾ ਪੰਜ ਕੁ ਬਿਸਤਰੇ ਉਹਨੀ ਰੱਖੇ ਹੀ ਦਿੱਤੇ ਆ। ਤਾਂ ਇਹ ਦੇ ਕੇ ਆਵਾਂਗੇ ਤਾਂ ਇੱਕ ਸੱਜਣ ਦੇ ਹੋਰ ਆ, ਉਹ ਵੀ ਫਿਰ ਲੈ ਆਵਾਂਗੇ ਜਿੱਦਣ ਟਾਈਮ ਲੱਗਾ। ਹੁਣ ਮੈਂ ਉਹਨਾਂ ਨੂੰ ਫੋਨ ਕਰਕੇ ਦੱਸਤਾ, ਮੈਂ ਕਿਹਾ ਅੱਜ ਤਾਂ ਆ ਨਹੀਂ ਹੋਣਾ ਵੀ ਜ਼ਿਆਦਾ ਹੋ ਗਏ ਆ ਹਨਾ। ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕੱਢ ਕੇ ਰੱਖੇ ਹੋਏ ਆ, ਜਦੋਂ ਮਰਜ਼ੀ ਆ ਕੇ ਲੈ ਜਿਓ। ਤਾਂ ਉੱਥੇ ਦੇ ਕੇ ਆਉਣੇ ਆਪਾਂ ਨਵਾਂ ਸ਼ਹਿਰ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵਾਲੇ ਆ ਜਿਹੜੇ, ਉਹਨਾਂ ਦੇ, ਕਿਉਂਕਿ ਉਹਨਾਂ ਦੇ ਫਿਰ ਟਰੱਕ ਭਰ ਭਰ ਕੇ ਜਾਂਦੇ ਰਹਿੰਦੇ ਆ। ਆਂਟੀ ਕਹਿੰਦੇ ਵੀ ਉਹ ਬੰਦ ਨਾ ਕਰ ਦੇਣ। ਮੈਂ ਕਿਹਾ ਨਹੀਂ, ਏਦਾਂ ਨਹੀਂ ਹੁੰਦੀ ਵੀ ਹਜੇ ਤਾਂ ਉਹ ਕਹਿੰਦੇ ਵੀ 4-5 ਮਹੀਨੇ ਚੱਲੀ ਜਾਣਾ ਆ। ਕਹਿੰਦੇ ਠੀਕ ਆ, ਤਾਂ ਚੱਲ ਲੈ ਜਿਓ ਜਦੋਂ ਮਰਜ਼ੀ। ਮੈਂ ਕਿਹਾ ਵੀ ਅੱਜ ਨਹੀਂ ਆ ਹੋਣਾ ਹੁਣ ਇੱਧਰ ਨੂੰ, ਤੁਹਾਡੇ ਵੱਲ ਨੂੰ ਜ਼ਿਆਦਾ ਹੋ ਗਿਆ। ਤਾਂ ਆਹ ਆਪਾਂ ਲੈ ਕੇ ਆਏ ਆ ਉੱਥੋਂ ਬਿਸਤਰੇ। ਤਾਂ ਮੈਂ ਨਵਾਂ ਸ਼ਹਿਰ ਦੇ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਉੱਦਣ ਵੀ ਬੇਨਤੀ ਕੀਤੀ ਸੀ, ਅੱਜ ਵੀ ਆ ਕਰਦੇ ਆਪਾਂ ਵੀ ਜੇ ਹੋ ਸਕਦਾ ਹਨਾ, ਕੋਈ ਕਰ ਸਕਦਾ ਹੋਵੇ ਵੀ ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਆ ਉਹਨਾਂ ਦਾ ਦਫ਼ਤਰ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵਾਲੇ। ਉੱਥੇ ਕੱਪੜੇ ਬਿਸਤਰਿਆਂ ਦੀ ਸੇਵਾ ਚੱਲ ਰਹੀ ਆ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਨੂੰ ਜਾਂਦੇ ਆ। ਤੇ ਜੇ ਕਿਸੇ ਵੀਰ ਨੇ ਭੈਣ ਨੇ ਸੇਵਾ ਕਰਨੀ ਹੋਵੇ, ਉੱਥੇ ਆ ਕੇ ਕਰ ਸਕਦੇ ਆ। ਗੂਗਲ ਤੇ ਸਰਚ ਮਾਰ ਕੇ ਵੀ ਐਡਰੈਸ ਉਹਨਾਂ ਦਾ ਤੁਸੀਂ ਦੇਖ ਸਕਦੇ ਆ ਹਨਾ। ਭਰਾਵਾ ਇੰਡੀਕੇਟਰ ਲਾ ਲਾ, ਜੇ ਤਾਂ ਮੁੜਨਾ ਹੀ ਆ। ਤਾਂ ਕਰਕੇ ਜੀ ਅੱਜ ਆਪਾਂ ਉੱਧਰ ਗਏ ਸੀ ਬੰਗਾ ਸਾਈਡ ਨੂੰ।
ਬਾਕੀ ਠੀਕ ਹੈ ਜੀ, ਅੱਜ ਲਈ ਹੁਣ ਇੰਨੀ ਕੁ ਵੀਡੀਓ। ਆਪਾਂ ਆਏ ਹਾਂ ਇੱਧਰ ਰਾਇਲ ਕਾਰ ਵਾਸ਼ ਤੇ ਗੱਡੀ ਧਵਾਉਣ। ਕਿੰਨੇ ਹੀ ਦਿਨ ਹੋ ਗਏ ਸੀ ਮੀਂਹ 'ਚ ਮੂੰਹ 'ਚ ਇਦਾਂ ਹੀ ਚੱਲੀ ਗਈ, ਬਹੁਤ ਜ਼ਿਆਦਾ ਲਿਬੜੀ ਹੋ ਸੀਗੀ। ਮੈਂ ਕਿਹਾ ਧਵਾ ਲਈਏ। ਸਾਡਾ ਹਜੇ ਨੰਬਰ ਅਟਕ ਕੇ ਲੱਗਣਾ, ਪਹਿਲਾਂ ਰਸ਼ ਬਹੁਤ ਲੱਗਾ ਆ ਇੱਧਰ, ਤਾਂ ਕਰਕੇ ਹਜੇ ਘੰਟਾ ਲੱਗ ਜਾਣਾ ਆ ਹੋਰ। ਰਸ਼ ਕਾਫੀ ਪਿਆ ਆ। ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।